ਓ ਕਸ਼ਮੀਰੋ, ਓ ਕਸ਼ਮੀਰੋ।
ਆ ਕੀ ਗੱਲ, ਦੌਰਾ ਪੈਂਦਾ ਆ?
ਉਹ ਦੌਰਾ ਨਹੀਂ ਪੈਂਦਾ, ਜਾ ਮੇਰਾ ਅੰਦਰੋਂ ਬੜੂਆ ਫੜ ਕੇ ਲਿਆ।
ਆਹ ਬਟੂਏ 'ਚ ਕੀ ਫੁੱਲੀਆਂ ਰੱਖੀਆਂ ਤੂੰ? ਇੱਕ ਤੇਰਾ ਆਧਾਰ ਕਾਰਡ ਆ, ਦੂਜੀ ਤੇਰੀ ਪੈਨਸ਼ਨ ਦੀ ਕਾਪੀ ਆ। ਆ ਮਰ ਜਾ ਚੱਪਣੀ 'ਚ ਨੱਕ ਡੋਬ ਕੇ, ਕਦੀ ਰੁਪਈਆ ਨਹੀਂ ਪਾ ਕੇ ਵੇਖਿਆ ਉਹ 'ਚ ਤੂੰ।
ਉਹ ਤੂੰ ਪੈਸਾ ਨਹੀਂ ਕਰਨਾ।
ਆ ਤੂੰ ਅੰਨਾ ਆ? ਮੈਨੂੰ ਸੂਟ ਲੈ ਕੇ ਦੇ, ਨਾਲੇ ਜੁੱਤੀ, ਮੇਰੇ ਪੇਕੇ ਆਉਣ ਡੇ ਲੋਹੜੀ ਵਾਲੇ ਦਿਨ।
ਉਹ ਸੂਟ ਅਜੇ ਥੋੜਾ ਜਿਹਾ ਚਿਰ ਹੋਇਆ ਤੈਨੂੰ ਸੂਟ ਲੈ ਕੇ ਦਿੱਤੇ ਨੂੰ।
ਵੇ ਤੇਰੇ ਥੋੜੇ ਚਿਰ ਨੂੰ ਵੀ ਸੱਤ ਸਾਲ ਹੋ ਗਏ ਆ। ਆ ਨਾਲੇ ਸਾਰੀਆਂ ਗਰਮੀਆਂ ਲੰਘ ਗਈਆਂ, ਠੰਡ ਆ ਗਈ ਆ, ਆਪਣੀ ਬਥੂਈ ਜੀ ਵੀ ਬਦਲ। ਇਹ ਨਾ ਹੋਵੇ ਮੇਰੇ ਪੇਕੇ ਆਉਣ ਤੇ ਤੇਰੀ ਬਥੂਈ ਛਾਤੀ ਤੋਂ ਕਢਾ ਕਰ ਜੇ।
ਹੁਣ ਨਹੀਂ ਪਥੋਈ ਪਾੜਦੀ, ਹੁਣ ਤਾਂ ਸਰੀਰ ਮੇਰਾ ਅੱਗੇ ਨਾਲੋਂ ਅੱਧਾ ਰਹਿ ਗਿਆ ਹੈ।
ਅੱਧਾ ਰਹਿ ਗਿਆ? ਮੈਂ ਹਜੇ ਕੱਲ ਦਰਸ਼ ਵੱਲ ਗਈ ਆ ਕੱਪੜੇ ਧੋਣ, ਅਗਲੀ ਨੇ ਵੀਹ ਵੀਹ ਗੱਲਾਂ ਕੀਤੀਆਂ, ਕਹਿੰਦੀ ਤੈਨੂੰ ਇੱਧਰ ਆਉਣ ਦੀ ਕੀ ਲੋੜ ਆ, ਤੇਰੇ ਤੇ ਘਰ ਵਾਲਾ ਇੰਨਾ ਚੌੜਾ, ਨੂੰ ਮੂਧਾ ਪਾ ਕੇ ਤੇ ਲੀੜੇ ਧੋਇਆ ਕਰ।
ਉਹ ਤੂੰ ਦਰਸ਼ਨ ਕੀ ਲੈਣ ਗਈ? ਉਹ ਵਿਹੜੇ ਤੈਨੂੰ ਪੱਥਰ ਆ ਕੇ ਦਿੱਤਾ, ਉਹ ਤੇ ਨਹੀਂ ਧੋਤੇ ਜਾਂਦੇ?
ਪੱਥਰ ਤਾਂ ਤੂੰ ਬਣ ਗਿਆ ਸਾਡੇ ਲਈ ਜਦੋਂ ਦੀ ਵਿਆਹੀ ਆਈ ਆ।
ਪੱਥਰ ਬਣ ਗਿਆ। ਜਾ ਅੰਦਰੋਂ ਮੇਰਾ ਬੜੂਆ ਫੜ ਕੇ ਲਿਆ, ਮੈਂ ਬੈਂਕ ਜਾਣਾ।
ਮੈਂ ਨਹੀਂ ਏਦਾਂ ਜਾਣ ਦੇਣਾ, ਸੋਹਣਾ ਸੁਨੱਖਾ ਬਣ ਕੇ ਜਾ, ਲੋਕੀ ਮੈਨੂੰ ਵੀਹ ਵੀਹ ਗੱਲਾਂ ਕਰਦੇ ਆ। ਆਹ ਫੜਾ ਬੈਲਟ ਲਾ।
ਉਹ ਕਾਲ ਕੇ ਬੱਜੇ ਚਾਦਰੇ ਨਾਲ ਕੌਣ ਬਿਲਟ ਲਾਉਂਦਾ?
ਹਾਏ ਵੇ ਮੈਂ ਮਰ ਗਈ ਵੇ, ਮੇਰਾ ਫੋੜਾ ਗਿਆ ਕੁੜੀ ਦਾ। ਵੇ ਨਿੱਬੂ ਬਾਹਰ ਆ, ਤੇਰਾ ਪਿਓ ਮਰ ਗਿਆ ਈ ਵੇ। ਹਾਏ।
ਓਏ ਹੁਣ ਕੀ ਹੋ ਗਿਆ ਏ? ਓਏ ਕਿਉਂ ਤੁਹਾਡੀ ਕੁੱਕੜਾਂ ਦੀ ਲੜਾਈ ਜਿਹੜੀ ਸਾਰੀ ਦਿਹਾੜੀ ਮੁੱਕਦੀ ਨਹੀਂ? ਤੁਸੀਂ ਮੇਰਾ ਪਿੰਡ 'ਚ ਜਲੂਸ ਕਢਾਇਆ ਪਿਆ ਏ।
ਜਲੂਸ ਕਢਾਇਆ ਤੇਰਾ ਪਿੰਡ 'ਚ, ਵੇਖ ਕਿਵੇਂ ਮਾਂ ਪੁੱਤਾਂ ਨੇ ਰਿੱਟ ਪਾਈ। ਜਾ ਮੇਰੀ ਬੈਂਕ ਵਾਲੀ ਕਾਪੀ ਫੜ ਕੇ ਲਿਆ, ਮੈਂ ਪਲਸਨ ਚੈੱਕ ਕਰਾ ਕੇ ਆਉਣੀ।
ਓਏ ਪੈਨਸ਼ਨ ਚੈੱਕ ਕਰਾਉਣ ਨੂੰ ਤੂੰ ਸੂਬੇਦਾਰ ਰਿਟਾਇਰ ਹੋਇਆ ਏ? ਓਏ ਪੰਦਰਾਂ ਸੌ ਤੇਰੀ ਮਹੀਨੇ 'ਚ ਪੈਨਸ਼ਨ ਆਉਂਦੀ ਆ, ਸਤਾਰਾਂ ਦੀ ਤੂੰ ਚੈੱਕ ਕਰਾਉਣ ਜਾਣਾ, ਬੈਂਕ ਵਾਲੇ ਤੂੰ ਛਦਾਈ ਕੀਤੇ ਪਏ ਆ। ਓਏ ਜਿੰਨੇ ਤੇਰੇ ਥੁੱਕੇ ਪਏ ਨਾ, ਉਹਨਾਂ ਕਿਸੇ ਦਿਨ ਤੇਰੀ ਬੈਂਕ ਵਾਲੀ ਕਾਪੀ ਪਾੜਨੀ ਆ ਤੇ ਮੇਰਾ ਸਿਰ। ਉਹ ਨਾਲੇ ਬੀਬੀ ਆ, ਤੁਹਾਨੂੰ ਕਿਹੜੇ ਕੰਜਰ ਨੇ ਸਲਾਹ ਦਿੱਤੀ ਸੀ ਮੇਰਾ ਨਿੱਬੂ ਨਾਂ ਰੱਖਣ ਦੀ? ਇਹ ਕੋਈ ਨਾਂ ਆ?
ਵੇ ਅਸੀਂ ਕਿਹੜਾ ਤੇਰਾ ਨਾਂ ਚਾਰ ਨੂੰ ਰੱਖਿਆ ਆ? ਅੱਜ ਜਿੱਦਣ ਤੂੰ ਆਇਆ ਬਾਈ ਨੇ ਲਿਆ ਕੇ ਸਾਡੇ ਹੱਥਾਂ 'ਚ ਫੜਾਇਆ, ਤੈਨੂੰ ਵੇਂਦਾ ਸਾਡੇ ਦੋਵਾਂ ਜੀਆਂ ਦਾ ਮਨ ਹੀ ਖੱਟਾ ਹੋ ਗਿਆ, ਫਿਰ ਅਸੀਂ ਨਿੰਬੂ ਰੱਖਤਾ ਨਾ ਤੇਰਾ ਕਿ।
ਉਹ ਮਨ ਖੱਟਾ ਹੋ ਗਿਆ? ਉਹ ਬੇਬੇ, ਜੇ ਮੈਨੂੰ ਵੇਖ ਕੇ ਤੇਰਾ ਮਨ ਖੱਟਾ ਹੋ ਗਿਆ, ਤੈਨੂੰ ਵੇਖ ਕੇ ਤੇ ਨਾਨੀ ਨੂੰ ਉਲਟੀ ਆ ਗਈ ਹੋਣੀ ਆ।
ਉਹ ਬਕਵਾਸ ਨਾ ਕਰ, ਚੁੱਪ ਕਰ। ਹੀਰ ਕੀ ਮੇਰੀ ਘਰ ਵਾਲੀ ਆ, ਜਾ ਕਰ ਮਲ ਗਿਆ, ਅੰਦਰੋਂ ਕਾਪੀ ਫੜ ਕੇ ਲਿਆ।
ਦਾਨੀ ਆ ਜੀ।
ਮੈਂ ਬਕਵਾਸ ਕਰੀ ਜਾਂਦਾ।
ਚੱਲ ਮਨਾ, ਤੂੰ ਚੱਲ ਕੰਮ ਤੇ, ਇਹਨਾਂ ਦਾ ਤੇ ਕੁੱਤ ਕਲੇਸ਼ ਇਹੋ ਹੀ ਰਹਿਣਾ।
ਇਹਦਾ ਯੱਬ ਨਹੀਂ ਮੁੱਕਣਾ। ਓਏ ਆ ਤੇ ਮੈਨੂੰ ਲੱਗਦਾ ਮੇਜਰ ਮੋਦੀ ਸਕੂਟਰ ਲਈ ਆਉਂਦਾ ਏ। ਓਏ ਨਿੰਬੂ, ਕਿਤੇ ਉਹ ਵੀ ਦਿਨ ਆਊਗਾ ਜਦੋਂ ਤੇਰੇ ਥੱਲੇ ਵੀ ਸਕੂਟਰ ਹੋਊ। ਰੋਕੀ ਰੋਕੀ।
ਹੈਂ, ਅੱਜ ਫੇਰ ਚੈਨ ਲੈ ਗਈ ਸੀ?
ਉਹ ਨਹੀਂ ਮੇਜਰ ਵੀਰ, ਖਰਾਬ ਜਿਹਾ ਕਰਦਾ, ਥੋੜਾ ਜਿਹਾ ਪੁਰਾਣਾ ਹੋ ਗਿਆ ਨਾ।
ਉਹ ਜੇ ਨਵਾਂ ਹੁੰਦਾ ਫਿਰ ਕਿਹੜਾ ਨੇ ਸਕੂਟਰ ਬਣ ਜਾਣਾ ਸੀ, ਰਹਿਣਾ ਤੇ ਸਾਈਕਲ ਹੀ ਸੀ।
ਮੇਜਰ ਵੀਰ, ਜੇ ਮੈਂ ਤੇਰੇ ਸਕੂਟਰ ਤੇ ਮਾੜਾ ਜਿਹਾ ਝੂਟਾ ਲੈ ਆਵਾਂ ਤੇ?
ਉਹ ਕੀ ਆਖਿਆ ਈ? ਉਹ ਇਹੋ ਜਿਹੇ ਮੂੰਹ ਨੂੰ ਝੂਟੇ ਫੱਬਦੇ ਆ ਖੋਤੇ ਖੱਚਰ ਰੇੜਿਆਂ ਤੇ। ਨਾਲੇ ਤੇਰੇ ਮੂੰਹ 'ਚ ਸਕੂਟਰ ਨਿਕਲਿਆ ਵੀ ਕਿਵੇਂ? ਸਕੂਟਰ ਤੇ ਝੂਟਾ ਲੈਣਾ ਆ। ਨਾਲੇ ਜਿਵੇਂ ਦੇ ਤੂੰ ਲੀੜੇ ਪਾਏ ਆ ਨਾ, ਇਹੋ ਜਿਹੇ ਕੱਪੜਿਆਂ ਦਾ ਮੈਂ ਸਕੂਟਰ ਸਾਫ਼ ਨਹੀਂ ਕਰਦਾ। ਚੈਨ ਸਾਈਕਲ ਦੀ ਨਹੀਂ ਸੈੱਟ ਆਉਣ ਦੇਈ, ਇਹ ਸੁਪਨੇ ਸਕੂਟਰ ਦੇ।
ਨਾ ਮਾਰਦਾ।
ਏ ਨਿੰਬੂ ਦੇ ਪਾਪਾ, ਇਹ ਐਰਕਾ ਜਿਹੜੀ ਮੈਂ ਨੌ ਹਜ਼ਾਰ ਵਾਲੀ ਕਮੇਟੀ ਪਾਈ ਆ, ਮੈਂ ਰੁਪਈਆ ਨਹੀਂ ਕਿਸੇ ਨੂੰ ਵੀ ਦੇਣਾ। ਮੈਂ ਰਸੋਈ ਤੇ ਛੱਤ ਪਵਾਉਣੀ ਆ। ਤੈਨੂੰ ਉਦਣ ਆਖਿਆ ਮੀਂਹ ਵੜਾਉਣ ਦੇ ਉੱਤੇ ਤਰਪਾਲ ਪਾਇਆ, ਤੂੰ ਸਾਰੇ ਬਾਲੇ ਥੱਲੇ ਸੁੱਟਦੇ ਆ ਤੇਰਾ ਹਾਥੀ।
ਪਾਉਣੀ ਰਸੋਈ ਦੇ ਛੱਤ, ਮੈਨੂੰ ਤੇ ਆਹ ਫਿਕਰ ਪਿਆ ਵੀ ਬਰਾਂਡੇ ਦੇ ਛੱਤ ਕਿਵੇਂ ਪਾਉਣੀ ਹੈ।
ਤੈਨੂੰ ਅੱਗੇ ਸਮਝਾਇਆ, ਤੈਨੂੰ ਸਮਝ ਨਹੀਂ ਲੱਗੀ? ਗੰਦੇ ਹੱਥ ਲਾਤੇ ਸਕੂਟਰ ਨੂੰ। ਗੱਲ ਸੁਣ ਲੈ ਮੇਰੀ ਨਿੱਬੂ, ਜੱਗੇ ਤੋਂ ਸਕੂਟਰ ਨੂੰ ਹੱਥ ਲਾਇਆ ਨਾ, ਤੇਰੀ ਸ਼ਿਕੰਜਵੀ ਬਣਾ ਕੇ ਪੀਜੂ। ਹੱਥ ਪਾਇਆ ਇਹਨੇ। ਓਏ ਸਕੂਟਰ ਦੁੱਕੀ ਤਿੱਕੀ ਬੰਦੇ ਵਾਲੇ ਨਹੀਂ ਬਣੇ।
ਆਹ ਸਾਈਕਲ ਦਾ ਪਤਾ ਕਿੰਨਾ ਸਿਆਪਾ ਹੈ? ਕਦੀ ਇਹਦੀ ਚੈਨ ਲੱਥ ਗਈ, ਕਦੀ ਇਹਦਾ ਪੈਡਲ ਟੁੱਟ ਗਿਆ। ਮੇਰੇ ਤੋਂ ਨਹੀਂ ਹੋਣੇ ਚੱਲਦਾ, ਮੈਨੂੰ ਸਕੂਟਰ ਲੈ ਕੇ ਦਿਓ।
ਉਹ ਤੈਨੂੰ ਤਾਂ ਕੰਜਰਾ ਸਕੂਟਰ ਦਿੰਦਾ, ਉਹ ਮੈਨੂੰ ਤੇ ਇਹ ਫਿਕਰ ਪਿਆ ਕਿ ਘਰ ਦੀਆਂ ਡਿੱਗੀਆਂ ਛੱਤਾਂ ਕਿਵੇਂ ਪਾਉਣੀਆਂ।
ਉਹ ਮੈਨੂੰ ਛੱਤਾਂ ਛੁੱਤਾਂ ਦਾ ਨਹੀਂ ਪਤਾ, ਮੈਨੂੰ ਸਕੂਟਰ ਲੈ ਕੇ ਦਿਓ।
ਤੇ ਪੈਸੇ ਕਿੱਥੋਂ ਆਉਣੇ ਆ? ਫੇਰ ਮੈਨੂੰ ਵੇਚ ਆ।
ਉਹ ਪੁੱਠੇ ਤਵੇ ਦੇ ਮੂੰਹ ਵਾਲੀਏ, ਤੇਰਾ ਕਿਹਨੇ ਕੀ ਦੇਣਾ?
ਉਹ ਦੇਣ ਦੂਣ ਦਾ ਨਹੀਂ ਮੈਨੂੰ ਪਤਾ, ਮੈਨੂੰ ਸਕੂਟਰ ਲੈ ਕੇ ਦਿਓ।
ਉਹ ਲੈਣਾ ਤੂੰ ਸਕੂਟਰ?
ਹਾਂ ਬਾਪੂ, ਲੈਣਾ।
ਖੜ ਜਾ, ਤੇਰੀ ਮਰਵਾਉਣਾ ਮੈਂ ਕਿੱਕ। ਕਲਮੂਈਏ, ਤੇਰਾ ਹੀ ਸਿਆਪਾ।
ਓਏ ਇੰਨਾ ਨੰਗਾ ਨੇ ਮੈਨੂੰ ਕਿੱਥੋਂ ਲੈ ਕੇ ਦੇਣਾ ਏ? ਮੈਨੂੰ ਲੱਗਦਾ ਵਿਆਜੀ ਚੁੱਕਣੇ ਪੈਣੇ ਆ। ਇੰਜ ਕਰਦਾ, ਨੰਬਰਦਾਰ ਵਾਲੇ ਚੱਲਦਾ।
ਨੰਬਰਦਾਰ ਸਾਹਿਬ, ਨੰਬਰਦਾਰ ਸਾਹਿਬ,
ਆ ਵੀ ਨਿੰਬੂ। ਹਾਂ,
ਨੰਬਰਦਾਰ ਸਾਹਿਬ, ਥੋੜੇ ਜਿਹੇ ਪੈਸਿਆਂ ਦੀ ਲੋੜ ਪੈ ਗਈ ਆ।
ਆ ਲੈ ਫੜ।
ਨਹੀਂ ਨੰਬਰਦਾਰ ਸਾਹਿਬ, ਇੰਨੇ ਨਹੀਂ, ਥੋੜੇ ਜ਼ਿਆਦਾ ਚਾਹੀਦੇ ਸੀ।
ਕਿੰਨੇ ਕੁ?
ਇਹੋ ਕੋਈ ਚੌਦਾਂ ਪੰਦਰਾਂ ਹਜ਼ਾਰ।
ਚੌਦਾਂ ਪੰਦਰਾਂ ਹਜ਼ਾਰ? ਉਹ ਤੂੰ ਐ ਮੂੰਹ ਨਾਲ ਚੌਦਾਂ ਪੰਦਰਾਂ ਹਜ਼ਾਰ ਮੰਗ ਕਿੱਦਾਂ ਲਿਆ ਵਾ? ਆਪਦੀ ਸ਼ਕਲ ਦੇ ਹਿਸਾਬ ਨਾਲ ਕੋਈ ਸੌ ਦੋ ਸੌ ਮੰਗਦਾ ਨਾ, ਸ਼ਾਇਦ ਕੋਈ ਤਰਸ ਕਰਕੇ ਦੇ ਵੀ ਦਿੰਦਾ। ਸਿੱਧਾ ਹੀ ਪੰਦਰਾਂ ਹਜ਼ਾਰ। ਨਾਲੇ ਇੰਨੇ ਪੈਸੇ ਦਾ ਤੂੰ ਕੀ ਕਰਨਾ ਵਾ?
ਉਹ ਨੰਬਰਦਾਰਾ, ਹੁਣ ਸਾਈਕਲ ਖਰਾਬ ਬੜਾ ਕਰਨ ਲੱਗ ਪਿਆ ਈ, ਤੇ ਮੈਂ ਕਿਹਾ ਜੇ ਚੱਲ ਸਕੂਟਰ ਲੈ ਲਾਂ ਤੇ।
ਸਕੂਟਰ? ਉਹ ਵੀ ਤੂੰ? ਓਏ ਆ ਮੂੰਹ ਤੇ ਬਣਿਆ ਹੀ ਨਹੀਂ ਸਕੂਟਰ ਵਾਸਤੇ। ਇਹੋ ਜੀਆਂ ਸ਼ਕਲਾਂ ਸਾਈਕਲ ਤੇ ਹੀ ਸੋਹਣੀਆਂ ਲੱਗਦੀਆਂ। ਸਕੂਟਰ ਲੈਣਾ ਤੂੰ?
ਨੰਬਰਦਾਰਾ, ਜੇ ਦੇ ਦੋ ਨਾ ਤੇ ਮੈਂ ਤੇ ਵਿਆਜ ਹੀ ਦੇਣਾ ਸੀ।
ਆ ਦਫਾ ਹੋ ਜਾ ਇੱਥੋਂ, ਤੇਰੇ ਵਿਆਜ ਤੇ ਨਹੀਂ ਬੈਠਾ ਮੈਂ।
ਲੈ ਵੀ ਨਿੰਬੂ, ਜਿੰਨੀ ਤੇਰੀ ਕੁੱਤੇ ਖਾਣੀ ਹੋਈ ਨਾ, ਜੇ ਕੁਝ ਕਰਕੇ ਵਿਖਾਵੇਂਗਾ ਫਿਰ ਨੰਬਰਦਾਰ ਦਾ ਤੇ ਮੇਜਰ ਦਾ ਮੂੰਹ ਬੰਦ ਹੋਣਾ ਹੀ, ਨਹੀਂ ਤੇ ਤੇਰੀ ਜ਼ਿੰਦਗੀ ਕੋਈ ਨਹੀਂ। ਹੁਣ ਭਾਵੇਂ ਜੋ ਮਰਜ਼ੀ ਕਰਨਾ ਪਵੇ, ਸਕੂਟਰ ਇੱਕ ਨਾਲ ਲਿਆ ਕੇ ਹੀ ਛੱਡਣਾ।
ਓ ਤੂੰ ਇੱਥੇ ਚੜ ਕੇ ਬੈਠਾ, ਭੂਆ ਕੋਲ ਆਇਆ? ਚੱਲ ਜਾ ਕੇ ਭਾਂਡੇ ਧੋ।
ਓਏ ਕਿਉਂ ਓਏ ਮੇਜਰ ਮੋਦੀ, ਹੋ ਗਈ ਨਾ ਬੂਥੀ ਟੇਢੀ? ਓਏ ਮੈਨੂੰ ਦੁੱਕੀ ਤਿੱਕੀ ਦੱਸਦਾ ਹਨਾ, ਪਰ ਸ਼ਾਇਦ ਤੈਨੂੰ ਇਹ ਨਹੀਂ ਪਤਾ ਕਿ ਜਦੋਂ ਬੰਦੇ ਦਾ ਸਮਾਂ ਬਦਲਦਾ ਨਾ, ਉਦੋਂ ਦੁੱਕੀਆਂ ਵੀ ਜੱਕੇ ਤੇ ਭਾਰੂ ਪੈ ਜਾਂਦੀਆਂ ਏ। ਹੁਣ ਝਾਕਦਾ ਵੇਖ ਕਿਵੇਂ ਆ, ਜਿਵੇਂ ਉੱਲੂ ਨੂੰ ਗੜੇ ਵੱਜੇ ਹੁੰਦੇ ਆ।
ਕੋਈ ਗੱਲ ਨਹੀਂ।
ਨਿੰਬੂ, ਤੂੰ ਤੇ ਸਕੂਟਰ?
ਓਏ ਨੰਬਰਦਾਰਾ, ਮੇਰੀ ਸ਼ਕਲ ਤੇ ਟੀਚਰਾਂ ਕਰਦਾ ਹਨਾ, ਹੁਣ ਇੱਕ ਨਾ ਆਪਦੀ ਸ਼ਕਲ ਵੇਖ ਸ਼ੀਸ਼ੇ 'ਚ। ਕਿਉਂ ਉੱਡ ਕੇ ਨਾ ਰੰਗ? ਓਏ ਹੁਣ ਜਰਾ ਪਰਾਂ ਹੋ ਕੇ ਖੰਗ।
ਨਿੰਬੂਆ, ਸਕੂਟਰ ਲੈਣੇ ਹੀ ਸੌਖੇ ਆ, ਪਰ ਸਾਂਭਣੇ ਬੜੇ ਔਖੇ ਆ। ਕੋਈ ਨਹੀਂ ਪੁੱਤ, ਲੱਗ ਜੂ ਪਤਾ।
ਹਾਏ ਹਾਏ, ਮੈਂ ਸਦਕੇ ਜਾਵਾਂ। ਲੈ ਕਮਲਿਆ ਜਾ, ਹੁਣ ਤੇ ਬੰਦ ਵੀ ਹੋ ਜਾ, ਤੈਨੂੰ ਤੇ ਸਾਹ ਚੜ ਗਿਆ ਹੋਣਾ ਏ। ਹਾਏ ਹਾਏ, ਇਹਦੀ ਕੋਚ ਕਿੱਥੇ ਆ? ਲੈ ਆ ਲੱਗੀ ਊ। ਲੈ ਨਿੱਬੂ, ਇਹ ਤੇ ਚਾਬੀ ਤੋਂ ਬੰਦ ਹੋਣਾ ਏ। ਲੈ ਹਾਏ, ਤੇ ਹੁਣ ਚਾਬੀ ਕਿੱਥੇ ਰੱਖਾਂ? ਕਿਤੇ ਚੋਰ ਹੀ ਨਾ ਲੈ ਜਾਣ। ਜਾ ਏ ਨਿੱਬੂ, ਤੂੰ ਵੀ ਦਿਮਾਗ ਦਾ ਹੌਲਾ ਹੀ ਆ, ਇਹਦੇ ਢਿੱਡ 'ਚ ਹੀ ਰੱਖਦੇ ਆ। ਹੁਣ ਸਾਂਭੀ ਗਈ ਆ। ਲੈ ਇਹਦਾ ਤੇ ਮੂੰਹ ਵੀ ਮੇਰੇ ਪਾਪੇ ਵਰਗਾ ਹੀ ਆ। ਹੁਣ ਨਾ ਇਹਨੂੰ ਕਿਤੇ ਲਕਾ ਦੇਣਾ, ਬਾਪੂ ਬੇਬੇ ਨੂੰ ਨਾ ਸਵੇਰੇ ਵਿਖਾਊਂਗਾ। ਲੈ ਨਿੱਬੂ, ਤੇਲ ਵੀ ਚੋਣਾ ਸੀ। ਚੱਲ ਪੁੱਤ ਕੋਈ ਨਹੀਂ, ਗੁੱਸਾ ਨਾ ਕਰੀ, ਓਨਾ ਹੀ ਤੇਰੇ ਵਿੱਚ ਵੱਧ ਪਾ ਦਾਂਗੇ। ਲੈ ਓ ਨਿੱਬੂ, ਦੁਨੀਆ ਤੇ ਬੜੇ ਚਿਰ ਦਾ ਹੀ ਆਇਆ, ਪਰ ਲੱਗਦਾ ਜੰਮਿਆ ਤੂੰ ਅੱਜ ਹੀ ਆ। ਨੰਬਰਦਾਰ ਤੇ ਮੇਜਰ ਮੋਦੀ ਦਾ ਮੂੰਹ ਵੇਖਣੀ ਵਾਲਾ ਹੈ, ਧਰਮ ਨਾਲ ਸਵਾਦ ਹੀ ਆ ਗਿਆ। ਲੈ ਹੁਣ ਪਹਿਲਾਂ ਸਕੂਟਰ ਤੇ ਪੱਲੀ ਪਾ ਲਾਂ, ਕਿਤੇ ਬੇਬੇ ਬਾਪੂ ਵੇਖ ਹੀ ਨਾ ਲੈਣ, ਉਹਨਾਂ ਨੂੰ ਸਵੇਰੇ ਖੁਸ਼ਖਬਰੀ ਦਊਂਗਾ। ਆਏ ਲੈ ਓਏ ਨਿੱਬੂ, ਚੜ ਗਿਆ ਹੀ ਦਿਨ, ਹੁਣ ਦੇਵਾਂ ਖੁਸ਼ਖਬਰੀ ਬੇਬੇ ਬਾਪੂ ਨੂੰ। ਆਏ ਹਾਏ, ਬੜੇ ਖੁਸ਼ ਹੋਣਗੇ। ਬੇਬੇ, ਬੇਬੇ, ਬੇਬੇ!
ਹਾਏ ਹਾਏ, ਪਾਪਾ ਤੇਰਾ ਠੀਕ ਆ? ਹਾਏ ਹਾਏ, ਮਰ ਜਾ, ਮੈਨੂੰ ਸੁਪਨਾ ਆਉਣ ਡਿਆ ਸੀ ਵੀ ਲੰਬੜਾਂ ਦੇ ਕੁੱਤੇ ਤੇਰੇ ਪਾਪੇ ਮਗਰ ਪੈ ਗਏ ਆ ਤੇ ਇਹ ਗਾੜੀ ਭੱਜਾ ਜਾਣੇ ਤੇ ਖੂਹ 'ਚ ਡਿੱਗ ਪਿਆ ਆ।
ਹਾਏ, ਪਾਪੇ ਨੂੰ ਕੀ ਹੋਣਾ ਹੈ?
ਮੈਂ ਛਾਤੀ ਤੇ ਬਹਿ ਕੇ ਤੇ ਸਾਹ ਵੇਖ ਚੱਲਦੇ ਆ।
ਉਹ ਕਾਲੀ ਜ਼ਬਾਨ ਵਾਲੀਏ, ਕਿਤੇ ਚਾਹੀਦਾ ਸੁਪਨਾ ਵੇਖ ਲਿਆ ਕਰ, ਇਹੋ ਸੁਪਨੇ ਵੇਂਦੀ ਰਹਿੰਦੀ ਆ।
ਓਏ ਉੱਠਦੇ ਹੀ ਤੁਸੀਂ ਆਪਦਾ ਪਿੱਟ ਸਿਆਪਾ ਪਾ ਲਿਆ ਏ। ਓਏ ਮੈਂ ਤਾਂ ਤੁਹਾਨੂੰ ਖੁਸ਼ਖਬਰੀ ਦੇਣੀ ਸੀ।
ਉਹ ਕਾਰੀ ਖੁਸ਼ਖਬਰੀ ਦੇਣੀ ਓਏ, ਕੱਚੀ ਨੀਂਦ ਦੇ ਠਾਤਾ ਈ।
ਜਿਹੜੀ ਚੀਜ਼ ਮੈਂ ਲੈ ਕੇ ਆਇਆ ਨਾ, ਜਦੋਂ ਤੁਹਾਨੂੰ ਵਿਖਾਤੀ ਨਾ, ਓਏ ਤੁਹਾਡੀਆਂ ਨੀਂਦਾਂ ਤੇ ਖੁਸ਼ੀ ਨੇ ਉੱਡ ਜਾਣੀਆਂ ਏ।
ਵੇ ਫੁੜਕੀ ਪੈਣਾ, ਹੁਣ ਕੀ ਲੈ ਆਇਆ? ਅਜੇ ਤੱਕ ਤੂੰ ਲਾਮੇ ਦੇ ਬਿਨਾਂ ਤੇ ਕਦੀ ਕੁਝ ਲਿਆਂਦਾ ਨਹੀਂ ਆ।
ਓਏ ਛੱਡੋ ਇਹ ਗੱਲ ਨੂੰ, ਓਏ ਆਓ ਮੇਰੇ ਨਾਲ। ਓਏ ਆ ਬਾਪੂ, ਆ ਬੇਬੇ।
ਉਹ ਚੱਲ ਦੇਖ ਕੀ ਜਹਾਜ਼ ਲੈ ਆ।
ਹੁਣ ਦਿਲ ਤੇ ਹੱਥ ਰੱਖ ਲੋ। ਟਾ ਟਾ ਟਾ। ਸੁਣਾ ਬਾਪੂ, ਹੋ ਗਈ ਕਿ ਨਾ ਛਾਤੀ ਚੌੜੀ ਆਪਦੇ ਪੁੱਤ ਦੀਆਂ ਤਰੱਕੀਆਂ ਵੇਖ ਕੇ?
ਮੈਂ ਟੋਟੇ ਪੈਣੇ, ਇਹੋ ਜਿਹੀਆਂ ਤਰੱਕੀਆਂ ਰਹਿਣ ਤੇ ਟੱਕੀਆਂ ਆ। ਵੇਖ ਲਓ ਜੀ, ਕੱਚੀ ਨੀਂਦ ਤੇ ਠਾ ਲਿਆ ਸਾਈਕਲ ਵਿਖਾਉਣ ਨੂੰ।
ਸਾਈਕਲ? ਓ ਬਾਪੂ, ਮੈਂ ਤਾਂ ਰਾਤੀ ਇੱਥੇ ਸਕੂਟਰ ਡੱਕਿਆ ਸੀ।
ਉਹ ਸਾਲਿਆ, ਜੇ ਸਕੂਟਰ ਟੱਕਿਆ ਸੀ ਤੇ ਉਹਨੂੰ ਪੋਲੀਆ ਗਿਆ ਤੇ ਰਾਤੋਂ ਰਾਤ ਸਾਈਕਲ ਬਣ ਗਿਆ।
ਮੈਂ ਬੋਲਿਆ, ਮੈਂ ਤੇ ਨੀਂਦ ਨਾਲ ਰੱਬ ਸਾਨੂੰ ਕੁੜੀ ਦੇ ਦਿੰਦਾ, ਕਮ ਸੇ ਕਮ ਦੋ ਕੁੱਤੇ ਕਰਕੇ ਤੋੜ ਤੇ ਦਿੰਦਾ। ਆਹ।
ਬੇਬੇ ਬਾਪੂ, ਮੈਂ ਤੁਹਾਨੂੰ ਝੂਠ ਥੋੜੀ ਮਾਰਿਆ, ਮੈਂ ਸੱਚੀ ਸਕੂਟਰ ਡੱਕਿਆ ਸੀ। ਬਾਪੂ, ਮੈਂ ਤੈਨੂੰ ਆਂਦਾ ਰਹਿਣਾ ਵੀ ਬੂਹਾ ਲਵਾ ਲਾ, ਮੈਨੂੰ ਲੱਗਦਾ ਸਕੂਟਰ ਆਪਣਾ ਚੋਰੀ ਹੋ ਗਿਆ ਈ। ਬਾਪੂ, ਮੈਨੂੰ ਲੱਗਦਾ ਮੈਨੂੰ ਥਾਣੇ ਜਾਣਾ ਪੈਣਾ ਈ, ਹੁਣ ਮੈਨੂੰ ਡੱਕੀ ਨਾ।
ਉਹ ਜਾ ਜਿੱਧਰ ਮਰਜ਼ੀ ਦਫਾ ਹੋ, ਤੈਨੂੰ ਡੱਕ ਕੇ ਮੈਂ ਕੀ ਲੈਣਾ? ਚੱਲ ਬੋਲੀਏ, ਚਾਹ ਬਣਾ ਪੀਏ।
ਆਓ ਜਨਾਬ, ਆ ਵੇਖੋ ਜਨਾਬ, ਇੱਥੇ ਮੈਂ ਰਾਤੀ ਸਕੂਟਰ ਖਿਲਾ ਰਿਹਾ ਸੀ, ਦਿਨੇ ਉੱਠ ਕੇ ਵੇਖਿਆ ਤੇ ਸਾਈਕਲ ਬਣ ਗਿਆ।
ਸਾਈਕਲ ਬਣ ਗਿਆ?
ਨਹੀਂ, ਮੇਰਾ ਮਤਲਬ ਜਨਾਬ ਚ- ਚੋਰੀ ਹੋ ਗਿਆ।
ਓਏ ਚੇਤਾ ਤੈਨੂੰ ਖਿਲਾ ਰਿਹਾ ਇੱਥੇ ਹੀ।
ਓਏ ਆਹ ਵੇਖੋ ਜਨਾਬ, ਟਾਇਰ ਲੱਗੇ, ਇੱਥੇ ਹੀ ਖਿਲਾਰਿਆ ਸੀ।
ਤੈਨੂੰ ਸ਼ੱਕ ਕਿਸੇ ਤੇ?
ਉਹ ਸ਼ੱਕ ਤਾਂ ਜਨਾਬ ਕਈਆਂ ਤੇ ਹੁੰਦਾ।
ਤੂੰ ਕੌਣ ਆ? ਉਹ ਸਰਪੰਚ ਆ, ਨੰਬਰਦਾਰ ਆ, ਕੌਣ ਆ ਤੂੰ?
ਉਹ ਮੈਂ ਪਿੰਡ ਦਾ ਮੋਹਤਬਰ ਬੰਦਾ ਹਾਂ।
ਉਹ ਮੋਤਬਾਰੀ ਤਾਂ ਹੁੰਦੀ ਜੇ ਕੋਈ ਮੋਤਬਾਰ ਸਮਝੇ ਆਪਾਂ ਨੂੰ, ਤੇ ਉਹ ਗੱਲਾਂ ਮੈਨੂੰ ਪੁੱਛਦਾ, ਜਵਾਬ ਵਿੱਚ ਤੂੰ ਦਿੱਤੀ ਜਾਣਾ ਖਾਮ ਖਾਈ। ਮੋਤਬਾਰਾ ਪਿੱਛੋਂ ਖੜ ਕੱਢੀਏ ਮੋਤਬਾਰੀ ਤੇਰੀ। ਤੂੰ ਦੱਸੋ ਸ਼ੱਕ ਕਿਸੇ ਤੇ?
ਸ਼ੱਕ? ਹਾਂ ਜਨਾਬ, ਸ਼ੱਕ ਹੈਗਾ।
ਕਿਹਦੇ ਤੇ?
ਅ, ਮੇ- ਮੇਜਰ ਮੋਦੀ।
ਮੇਜਰ ਮੋਦੀ, ਇਹ ਕਿੱਥੇ ਮਿਲੂ?
ਇਹ ਐ- ਇਹ ਵੇਲੇ ਜਨਾਬ, ਇਹ ਵੇਲੇ ਆਪਦੇ ਖੇਤ ਮੋਟਰ ਤੇ ਹੁੰਦਾ ਜੀ।
ਤੇ ਇਸ ਤੋਂ ਬਿਨਾ ਕੋਈ?
ਜਨਾਬ, ਇਹ ਇੱਕ ਹੋਰ ਹੈਗਾ ਜੀ।
ਉਹ ਕੌਣ?
ਉਹ ਪਿੰਡ ਦਾ ਨੰਬਰਦਾਰ।
ਪਿੰਡ ਦਾ ਨੰਬਰਦਾਰ। ਆ ਚੱਲੀ ਓਏ, ਮਿਲਦੇ ਆ ਤੈਨੂੰ। ਓ ਮੇਜਰ ਡੇਡੀ ਤੂੰ ਆ?
ਟੇਢੀ ਨਹੀਂ ਜਨਾਬ, ਮੋਦੀ।
ਲੈ ਮੋਦੀ ਵੇਖ ਕਿੱਡੇ ਟੌਰ ਨਾਲ ਦੱਸਣ ਡਿਆ ਜਿਵੇਂ ਡੀਸੀ ਦਾ ਰੈਂਕ ਹੁੰਦਾ। ਉਹ ਨਿੰਬੂ ਦਾ ਸਕੂਟਰ ਕਿੱਥੇ ਈ?
ਨਿੰਬੂ ਸਕੂਟਰ?
ਤੂੰ ਦੱਸ ਚੋਰੀ ਕਿੱਦਾਂ ਕੀਤਾ ਤੇ ਕਿੱਥੇ ਰੱਖਿਆ ਈ?
ਉਹ ਜਨਾਬ, ਮੈਂ ਕਿਸੇ ਦਾ ਸਕੂਟਰ ਨਹੀਂ ਚੋਰੀ ਕੀਤਾ, ਤੁਸੀਂ ਮੇਰੇ ਤੇ ਐਵੇਂ ਸ਼ੱਕ ਕਰਨ ਦਾ ਜੇ।
ਉਹ ਤੇ ਤਫਤੀਸ਼ ਚੱਲਣ ਡਈ ਆ। ਜੇ ਸਕੂਟਰ ਤੇਰੇ ਕੋਲੋਂ ਨਿਕਲ ਆਇਆ ਨਾ, ਇਹ ਸਾਡੇ ਫੇਰੇ ਪੜੇ ਖੜਾ ਘੱਟ ਤੇ ਪੀੜ ਵੱਧ ਕਰਦੇ ਆ, ਧਿਆਨ ਰੱਖੀ। ਚੱਲ ਚੱਲੀ ਓਏ।
ਇੱਕ ਟੱਪਰ ਰੇਤ ਦਾ ਭੇਜ ਦਿਓ ਤੇ ਵੀਹ ਹਜ਼ਾਰ ਰੇਟ ਹੋਰ ਭੇਜ ਦਿਓ। ਸੀਮਟ ਮੈਂ ਠੇਕੇਦਾਰ ਨੂੰ ਪੁੱਛ ਕੇ ਫਿਰ ਦੱਸੂੰਗਾ, ਤੇ ਚੈੱਕ ਤੁਹਾਨੂੰ ਮੁੰਡਾ ਸ਼ਾਮੀ ਆ ਕੇ ਫੜਾ ਦਿੰਦਾ ਆ।
ਹੁਣ ਨੰਬਰਦਾਰਾ।
ਹਾਂਜੀ ਹਾਂਜੀ ਥਾਣੇਦਾਰ ਸਾਹਿਬ।
ਸਕੂਟਰ ਕਿੱਥੇ ਆ ਨੰਬਰਦਾਰਾ?
ਕਿਹੜਾ ਸਕੂਟਰ?
ਕਿਹੜਾ ਸਕੂਟਰ? ਹਾਂ, ਸਕੂਟਰ ਹੈ ਸਾਰੇ ਚੰਗੀ ਤਰ੍ਹਾਂ ਦੱਸ ਦੇ ਤੈਨੂੰ ਕਿਹੜਾ ਸਕੂਟਰ ਆ ਸਾਡੇ ਵੇਖ ਚੰਗੀ ਤਰ੍ਹਾਂ।
ਜਨਾਬ, ਸਕੂਟਰ ਕਿਤੇ ਨਹੀਂ ਮਿਲਿਆ।
ਗੱਲ ਕੀ ਹੋਈ ਆ ਥਾਣੇਦਾਰਾ?
ਉਹ ਸਕੂਟਰ ਚੋਰੀ ਹੋਇਆ ਨਿੰਬੂ ਦਾ ਨੰਬਰਦਾਰਾ, ਤੇ ਸ਼ੱਕ ਤੇਰੇ ਤੇ ਆਉਂਦਾ।
ਮੇਰੇ ਤੇ ਸ਼ੱਕ? ਉਹ ਪਿੰਡ ਦੇ ਜੱਦੀ ਪੁਸ਼ਤੀ ਨੰਬਰਦਾਰ ਆ ਅਸੀਂ, ਕੋਈ ਸਕੂਟਰ ਚੋਰ ਨਹੀਂ। ਝੋਟੇ ਦੇ ਸਿਰ ਵਰਗੀ ਅਠਾਰਾਂ ਕਿੱਲੇ ਜ਼ਮੀਨ ਸੜਕ ਦੇ ਨਾਲ ਲੱਗਦੀ ਆ, ਤੇ ਪਿੰਡੋਂ ਬਾਹਰ ਫਿਰਨੀ ਤੇ ਟਾਈਲਾਂ ਦੀ ਨਵੀਂ ਫੈਕਟਰੀ ਪਾਉਣ ਲੱਗਾ ਮੈਂ। ਤੈਨੂੰ ਮੈਂ ਸਕੂਟਰ ਚੋਰ ਲੱਗਦਾ ਵਾਂ?
ਉਹ ਸਾਡਾ ਸ਼ੱਕ ਕਰਨਾ ਫਰਜ਼ ਹੈ ਨੰਬਰਦਾਰਾ, ਬਾਕੀ ਜੇ ਫਿਰ ਵੀ ਜਾਂਚ ਲੋੜ ਹੋਈ ਨਾ ਤੇ ਸਹਿਯੋਗ ਕਰਿਓ। ਉਹ ਨਿੰਬੂ, ਗੱਲ ਸੁਣ ਇਧਰ।
ਹਾਂ ਜਨਾਬ।
ਉਹ ਜਿਹੜੇ ਬੰਦੇ ਦੋ ਤੂੰ ਦੱਸੇ ਸੀ ਨਾ, ਉਹਨਾਂ ਕੋਲ ਤੇ ਸਕੂਟਰ ਨਹੀਂ ਲੱਭਾ।
ਹਾਏ।
ਤੂੰ ਐਂ ਦੱਸ, ਤੇਰੇ ਘਰ ਚ ਕੌਣ ਕੌਣ ਆ?
ਉਹ ਜਨਾਬ, ਮਾਂ ਤੇ ਪਿਓ।
ਓਏ ਤੂੰ ਗਿਆ ਨਹੀਂ ਅਜੇ? ਉਹ ਤੇਰੀ ਸਾਰੀ ਮੋਹਤਬਾਰੀ ਇਹਨਾਂ ਲਈ ਆ।
ਉਹ ਜਨਾਬ, ਤੁਹਾਨੂੰ ਵੇਖ ਕੇ ਆ ਗਿਆ ਮੈਂ।
ਆ ਗਿਆ ਵੇਖ ਕੇ। ਤੂੰ ਦੱਸ ਓਏ।
ਬੇਬੇ ਬਾਪੂ ਹੈ ਜੀ।
ਮਾਰ ਆਵਾਜ਼।
ਬੇਬੇ ਬਾਪੂ ਆ ਬਾਹਰ ਆਇਓ।
ਹਾਏ ਪੁਲਿਸ, ਉਹ ਖੱਚੇ ਬੋਤਲ ਲਗਾਤੀ ਉਹ।
ਰਾਤੀ ਪੀ ਗਿਆ ਮਰ ਜਾ। ਕਰਤਾ ਨਾ ਉਹ ਕੰਮ ਤੈਨੂੰ ਰਾਮ ਜਿਆਦਾ ਮੈਂ ਕਿਹਾ ਸੀ, ਅਸੀਂ ਸਾਰੀ ਉਮਰ ਕਦੀ ਪੁਲਿਸ ਦਾ ਮੂੰਹ ਨਹੀਂ ਵੇਖਿਆ, ਤੂੰ ਲਿਆ ਕੇ ਖਿਲਾਰਤਾ ਮਹਿੰਦੀ ਰੰਗੇ ਜੇ ਇੱਥੇ।
ਚੁੱਪ ਮਾਤਾ, ਮਹਿੰਦੀ ਲੱਗੇ ਲਾਲ ਬੜਾ ਕਰਦਾ ਈ ਇਹਦੇ ਵਰਗੇ ਨੂੰ।
ਥਾਣੇਦਾਰਾ, ਮੇਰੇ ਕੋ ਬੋਲਿਆ ਨਹੀਂ।
ਬੋਲ ਕੇ ਵੇਖ ਤੂੰ। ਨਹੀਂ ਬੋਲ।
ਹਾਂ।
ਉਹ ਨਿੰਬੂ, ਸਕੂਟਰ ਦੀ ਨਿਸ਼ਾਨੀ ਦੱਸ ਕੋਈ।
ਉਹ ਜਨਾਬ, ਨਿਸ਼ਾਨੀ ਸਕੂਟਰ ਦੇ ਤਿੰਨ ਟਾਇਰ।
ਉਹ ਤਿੰਨਾਂ ਟਾਇਰਾਂ ਵਾਲਾ ਕਿਹੜਾ ਸਕੂਟਰ ਹੁੰਦਾ ਓਏ?
ਉਹ ਜਨਾਬ, ਇੱਕ ਸਟੱਪਨੀ।
ਲੈ ਵੀ ਤੂੰ ਨਹੀਂ ਬੋਲੇ ਤੋਂ ਬਿਨਾਂ ਰਹਿ ਸਕਦਾ। ਉਹ ਇਹਨਾਂ ਨੂੰ ਛੱਡ, ਪਹਿਲੇ ਇਹਨੂੰ ਚੁੱਕ ਓਏ। ਫੜ ਫੜ
ਉਹ ਨਹੀਂ ਜਨਾਬ, ਉਹ ਨਹੀਂ ਜਨਾਬ, ਮੈਂ ਚੱਲਿਆ।
ਲਿਆ। ਤੂੰ ਦੱਸ ਨਿਸ਼ਾਨੀ ਕੋਈ, ਰੰਗ ਕੀ ਸਕੂਟਰ ਦਾ?
ਰੰਗ ਜਨਾਬ ਸਕੂਟਰ ਦਾ ਆ ਬੀਬੀ ਦੇ ਮੂੰਹ ਵਰਗਾ।
ਉਹ ਕੋਈ ਚੱਜ ਦੀ ਨਿਸ਼ਾਨੀ ਦੱਸ ਓਏ।
ਜਨਾਬ ਸਕੂਟਰ ਦਾ ਮੂੰਹ ਪ- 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 ਪਾਪੇ ਦੇ ਮੂੰਹ ਵਰਗਾ।
ਉਹ ਸਕੂਟਰ ਨੂੰ ਘਰ ਦੇ ਜੀਆਂ ਨਾਲ ਰਲਾਈ ਆਉਣਾ, ਕੋਈ ਚੱਜ ਦੀ ਨਿਸ਼ਾਨੀ ਸੋਚ ਕੇ ਦੱਸ।
ਹਾਂ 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 ਜਨਾਬ, ਉਹਦੀ ਨਾ ਡਿੱਗੀ 'ਚ ਪੰਜ ਹਜ਼ਾਰ ਰੁਪਿਆ ਸੀ।
ਆਖਿਆ ਤੇ ਸਵਾਈ ਪੰਜ ਹਜ਼ਾਰ ਰੁਪਇਆ ਡਿੱਗੀ।
ਲੈ ਚੋਰ ਤੇ ਘਰੇ ਨਿਕਲਿਆ ਈ। ਉਹ ਫੜੋ ਇਹਨੂੰ।
ਮੈਂ ਹੱਥ ਨਾ ਲਾਈ ਮੈਨੂੰ, ਬੋਲਿਆ ਜਾ। ਜੇ ਕੋਈ ਮੇਰੇ ਨਾਲ ਗੱਲ ਕਰਨੀ ਤੇ ਆਪਣੀ ਕੁਛ ਪੱਟ ਲੈ ਕੇ ਆਓ, ਤੁਹਾਨੂੰ ਨਹੀਂ ਪਤਾ ਮੈਂ ਜਨਾਨੀ ਆ।
ਬੀਬੀ, ਵੇਖਣ ਨੂੰ ਤਾਂ ਮੈਨੂੰ ਬੰਦਾ ਜਿਹਾ ਹੀ ਲੱਗਦੀ।
ਬੇਬੇ, ਵਕਤਾਂ ਨਾਲ ਮੈਂ ਸਕੂਟਰ ਲਿਆਂਦਾ ਸੀ ਤੇ ਤੈਨੂੰ ਚੋਰੀ ਕਰਨ ਦੀ ਕੀ ਲੋੜ ਪਈ?
ਵੇ ਮੈਂ ਕੀ ਕਰਦੀ? ਨਾ ਤੂੰ ਰੁਪਈਆ ਹੱਥ ਤੇ ਧਰੇ, ਨਾ ਕੋਈ ਤੇਰਾ ਪਿਓ ਪੈਸਾ ਦੇਵੇ। ਹੈ ਮੇਰੇ ਪੇਕੀ ਮੇਰੇ ਭਤੀਜੇ ਦਾ ਵਿਆਹ ਸੀ, ਮੈਂ ਤੇ ਕੋਈ ਨਾ ਕੋਈ ਸਿਆਪਾ ਕਰਨਾ ਸੀ।
ਫਿਰ ਸਿਆਪਾ ਹੁਣ ਮਾਤਾ ਸਾਨੂੰ ਵੀ ਕਰਨਾ ਪੈਣਾ, ਗ੍ਰਿਫਤਾਰੀ ਤਾਂ ਹੋਣੀ ਆ ਜੇ ਚੋਰੀ ਹੋਈ ਆ ਤੇ।
ਥਾਣੇਦਾਰਾ, ਗ੍ਰਿਫਤਾਰੀ ਕਾਦੀ? ਚੋਰੀ ਤੇ ਮੈਂ ਆਪਣੇ ਘਰ 'ਚ ਹੀ ਕੀਤੀ ਆ।
ਉਹ ਭਾਵੇਂ ਘਰੇ ਕੀਤੀ ਭਾਵੇਂ ਬਾਹਰ ਆ, ਕਾਨੂੰਨ ਸਾਰਿਆਂ ਲਈ ਬਰਾਬਰ ਮਾਤਾ, ਗ੍ਰਿਫਤਾਰੀ ਤਾਂ ਹੋਣੀ ਆ।
ਉਹ ਥਾਣੇਦਾਰਾ, ਇਸ ਗੱਲ ਸਾਡੀ ਬਦਨਾਮੀ ਹੋ ਰਹੀ ਆ, ਕੋਈ ਵਿਚਲਾ ਰਾਹ ਕੱਢੀਏ।
ਬਿਜਲਾਰਾ ਫਿਰ ਤੁਸੀਂ ਕੱਢਣਾ, ਲਿਆਓ ਕੱਢ ਕੇ।
ਆਹ ਵੀ ਸਰਾਣੇ ਆ ਤੇ ਆਹ ਤੇ ਕੋਈ ਘਰ ਹੈ ਨਹੀਂ, ਤੇ ਹੁਣ ਕੀ ਕਰੀਏ?
ਉਹ ਇਹਨਾਂ ਦਾ ਜਾਨ ਤੇ ਛਡਾਉਣੀ ਨਾ, ਉਹਦੀ ਤੇਰੀ ਸੋਨੇ ਦੀ ਛਾਪ ਨਾ ਉਹ ਦੇ ਦੇ ਇਹਨਾਂ ਨੂੰ।
ਹਾਂ ਵੇ ਮੈਂ ਮਰ ਗਈ ਵੇ, ਵੇ ਮੈਂ ਲੁੱਟੀ ਗਈ, ਆ ਮੈਂ ਮਾਰੀ ਗਈ ਵੇ।
ਉਹ ਕੀ ਗੱਲ ਹੋ ਗਈ ਮਾਤਾ?
ਵੇ ਮੇਰੇ ਕੋਈ ਪਰਸ ਦਾ ਛਾਪ ਕੱਢ ਕੇ ਲੈ ਗਿਆ ਸੋਨੇ ਦੀ।
ਚਲੋ ਜੀ, ਸਰ ਗਿਆ ਈ।
ਹਾਏ।
ਇੱਕ ਮਸਲਾ ਤੇ ਹੱਲ ਹੋਇਆ ਨਹੀਂ, ਹੋਰ ਸਿਆਪਾ ਪੈ ਗਿਆ ਈ। ਚੱਲ ਚੱਲੀ ਓਏ, ਇਹਨਾਂ ਛਿੱਕੂ ਦੇਣਾ ਆਪਾਂ ਨੂੰ, ਆਪਣੀ ਨਾ ਵਰਦੀ ਲਵਾ ਲੈਂਦੀ ਹੁਣ ਕਿਤੇ।
ਖਲੋਣਾ ਥਾਣੇਦਾਰ ਇੱਥੇ ਹੀ, ਕਿੰਨਾ ਚਿਰ ਮੇਰੀ ਛਾਪ ਨਹੀਂ ਲੱਗਦੀ, ਤੁਸੀਂ ਕਰੋ ਪੈਰ ਨਹੀਂ ਪੁੱਟਣਾ।
ਓਏ ਬੇਬੇ, ਜਾਣ ਦੇ ਇਹਨਾਂ ਨੂੰ। ਉਹ ਜਿਵੇਂ ਮੇਰਾ ਸਕੂਟਰ ਲੱਭ ਗਿਆ, ਉਵੇਂ ਤੇਰੀ ਕਿਤੇ ਛਾਪ ਲੱਭ ਜੂ।